ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਆਸੇ ਪਸ਼ੂ ਹੁੰਦੇ ਆ। ਅੱਜ ਦੋ ਝੋਟੀਆਂ ਤੁਹਾਨੂੰ ਦਿਖਾਊਂਗਾ ਇਸ ਘਰ ਦੇ ਵਿੱਚੋਂ, ਬਹੁਤ ਕਮਾਲ ਦੀਆਂ ਹੋਣਗੀਆਂ। ਪਹਿਲੇ ਨੰਬਰ ਤੇ ਇੱਕ ਬੂਰੀ ਝੋਟੀ ਹੈ ਬਾਈ ਕੋਲੇ, ਬਹੁਤ ਸ਼ੌਕੀਨ ਹੈ, ਇਹ ਤੁਹਾਨੂੰ ਦਿਖਾਊਂਗਾ। ਸਿੰਗ ਸੁੰਗ ਬਿਲਕੁਲ ਕੁੰਡੇ ਹੋਣਗੇ, ਛੋਟੇ ਛੋਟੇ ਸਿੰਗ ਹੋਣਗੇ ਤੇ ਵੈਸੇ ਥਣ ਥੁਣ ਵਧੀਆ ਚਾਰ ਨਿਖੜਵੇ ਹੋਣਗੇ ਜੀ, ਤੁਹਾਨੂੰ ਤੋਰ ਕੇ ਦਿਖਾਊਂਗਾ। ਬਾਕੀ ਗੱਲਬਾਤ ਵੈਸੇ ਬਾਈ ਨਾਲ ਵੀ ਕਰਾਂਗੇ। ਤੇ ਇਧਰਲੇ ਪਾਸੇ ਜਿਹੜੀ ਮੋਹਰਾ ਨਸਲ ਦੀ ਕੱਟੀ ਖੜੀ ਹੈ, ਇਹ ਵੀ ਤੁਹਾਨੂੰ ਤੋਰ ਕੇ ਦਿਖਾਊਂਗਾ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਆ ਕੇ ਕਰ ਲਿਓ, ਠੀਕ ਹੈ? ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਪਸ਼ੂ ਆਉਂਦੇ ਵਿਕਰੀ ਵਾਸਤੇ, ਹਨਾ?
ਹਾਂਜੀ ਹਾਂਜੀ, ਆਈ ਜਾਂਦੇ ਜੀ।
ਠੀਕ ਹੈ, ਨਾਂ ਦੱਸ ਦੇ ਆਪਣਾ ਇੱਕ ਵਾਰੀ।
ਨਾਂ ਆਕਾਸ਼ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਅੱਛਾ, ਦੋ ਨਗ ਅੱਜ ਹੈਗੇ ਆਪਣੇ ਕੋਲੇ?
ਹਾਂਜੀ, ਦੋ ਨਗ ਹੈ ਜੀ, ਇੱਕ ਆਪਾਂ ਨਗੀਨਾ ਹੀ ਲਿਆਂਦਾ।
ਨਹੀਂ, ਬੂਰੀ ਝੋਟੀ ਸੋਹਣੀ ਹੈ, ਸ਼ੌਕੀਨ ਹੈ। ਤੇ ਨਾਲ ਹੀ ਇਧਰਲੇ ਪਾਸੇ ਬਈ ਛੋਟੀ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹਦੀ ਉਮਰ 1.5 ਕੁ ਸਾਲ ਹੈ ਜੀ।
1.5 ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਰੇਟ ਰੂਟ ਕੀ ਸੋਚਿਆ?
ਰੇਟ ਆਪਾਂ ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰਨੀ?
ਹਾਂ, ਫੋਨ ਤੇ ਕਰ ਲਾਂਗੇ।
ਖੋਲ ਲਈ ਇਹਨੂੰ। ਦੋਸਤੋ, 1.5 ਸਾਲ ਉਮਰ ਹੈ, ਠੀਕ ਹੈ ਜੀ। ਢਾਂਚਾ ਸੋਹਣਾ ਸਵੀ ਹੈ, ਸਿੰਗ ਕੁੰਡੇ ਆ, ਬਿਲਕੁਲ ਨੇੜਿਓਂ ਗੋਲ ਕੀਤੇ ਹੋਏ ਆ, ਠੀਕ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਨਾ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਪਹਿਲੇ ਨੰਬਰ ਵਾਲੀ ਝੋਟੀ ਆ, ਠੀਕ ਹੈ ਜੀ। ਦੋ ਝੋਟੀਆਂ ਤੁਹਾਨੂੰ ਦੋਵੇਂ ਤੋਰ ਕੇ ਦਿਖਾ ਦਾਂਗੇ। ਇਹ ਸਿੰਗ ਸੁੰਗ ਕੁੰਡੇ ਆ ਦੋਸਤੋ, 1.5 ਸਾਲ ਉਮਰ ਹੈ ਤੇ ਬਾਕੀ ਪੁੜੇ ਪਾੜੇ ਬਿਲਕੁਲ ਚੱਕਵੇਂ ਹੋਣਗੇ ਜੀ, ਠੀਕ ਹੈ। ਝੋਟੀ ਸੋਹਣੀ ਹੈ। ਬਸ ਠੀਕ ਹੈ ਬਾਈ, ਮੋੜ ਲੈ, ਮੋੜ ਲੈ। ਇਹ ਪਹਿਲੇ ਨੰਬਰ ਵਾਲੀ ਝੋਟੀ ਦੋਸਤੋ ਦਿਖਾ ਰਿਹਾ, ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਤੇ ਵੈਸੇ ਰੇਟ ਬਾਈ ਫਿਰ ਜਾਇਜ਼ ਹੀ ਹੋਣਗੇ ਇਹਨਾਂ ਦੇ?
ਰੇਟ ਕੋਈ ਗੱਲ ਨਹੀਂ ਬਾਈ ਜੀ, ਆਪਾਂ ਜਾਇਜ਼ ਹੀ ਕਰਾਂਗੇ, ਜਿਹੜਾ ਹੁਣ ਰੇਟ ਚੱਲਦਾ ਜੀ।
ਹਾਂਜੀ।
ਉਹੀ ਰੇਟ ਕਰਾਂਗੇ ਆਪਾਂ।
ਠੀਕ ਹੈ ਦੋਸਤੋ, ਥਣ ਦੇਖ ਸਕਦੇ ਹੋ, ਵਧੀਆ ਚਾਰ ਹੋਣਗੇ ਜੀ ਨਿਖੜਵੇ, ਠੀਕ ਹੈ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਹੋਊਗਾ ਬਿਲਕੁਲ ਜਾਇਜ਼, 1.5 ਸਾਲ ਉਮਰ ਹੈ।
ਹਾਂਜੀ।
ਬਈ ਦੂਜੇ ਨੰਬਰ ਤੇ ਬਈ ਬੂਰੀ ਝੋਟੀ ਆਪਣੇ ਕੋਲੇ।
ਇਹ ਬੂਰੀ 2 ਸਾਲ ਤੋਂ ਮਹੀਨਾ ਮਹੀਨਾ ਕੁ ਜਾਣੀ ਕਿ ਉੱਤੇ ਹੈ ਜੀ ਇਹ।
ਅੱਛਾ, ਖੀਰੀ ਹੋ ਦੰਦੋਂ?
ਮੂੰਹ ਖੀਰੀ ਹੈ ਜੀ, ਹਾਂਜੀ।
ਠੀਕ ਹੈ, ਖੋਲ ਲਈ ਇਹਨੂੰ ਵੀ। ਦੋਸਤੋ, ਇਹ ਦੂਜੇ ਨੰਬਰ ਵਾਲੀ ਝੋਟੀ ਦਿਖਾ ਰਹੇ ਆ ਬੂਰੀ, ਤੁਹਾਨੂੰ ਪਸੰਦ ਆਊਗੀ, ਬੜੀ ਸ਼ੌਕੀਨ ਹੈ ਇਹ ਕਰਮਾਂ ਵਾਲੀ, ਠੀਕ ਹੈ। ਸਿੰਗ ਬਿਲਕੁਲ ਨੇੜਿਓਂ ਨੇੜਿਓਂ ਗੋਲ ਕੀਤਾ ਹੋਇਆ।
ਇਹ ਤਾਂ ਬਾਈ ਸ਼ੌਂਕ ਨਾਲ ਘਰੇ ਰੱਖਣ ਵਾਲੀ ਚੀਜ਼ ਹੈ ਜੀ।
ਹਾਂ, ਝੋਟੀ ਸੋਹਣੀ ਆ, ਪੂਰੀ ਸੁਨੱਖੀ।
ਆ ਵੇਖੋ ਜਮਾ ਕੋਕਾ ਹੀ ਹੈ ਸਿੰਗ, ਆ ਵੇਖੋ, ਬਿਲਕੁਲ ਹੀ ਛੋਟਾ।
ਅੱਛਾ, 2 ਸਾਲ ਤੋਂ ਮੰਨ ਕੇ ਚੱਲ ਵੀ ਮਹੀਨਾ ਖੰਡ ਉੱਤੇ ਹੈ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਹੈਗੀ ਆ ਮੰਨ ਕੇ ਚੱਲ ਵੀ 25 ਕੁ ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਪੁੜੇ ਦੇਖੋ, ਝੋਟੀ ਪੂਰੀ ਸੋਹਣੀ ਤੇ ਸੁਨੱਖੀ ਹੈ ਇਹ, ਤੇ ਵੈਸੇ ਸੀਮਨ ਲੈਣ ਲਈ ਬਿਲਕੁਲ ਤਿਆਰ ਆ। ਰੰਗ ਦੋਸਤੋ, ਬਸ ਠੀਕ ਹੈ ਬਾਈ, ਮੋੜ ਦੇ। ਰੰਗ ਬਿਲਕੁਲ ਲਾਲ ਬੂਰਾ ਹੋਊਗਾ ਤੇ ਵੈਸੇ ਕੱਦ ਕਾਠ ਵੀ ਸੋਹਣਾ, ਬਣਨ ਲਈ ਬਿਲਕੁਲ ਤਿਆਰ ਆ ਝੋਟੀ। ਸਿੰਗ ਮੂੰਹ ਦੀ ਬੜੀ ਸੋਹਣੀ ਹੈ, ਸੁਨੱਖੀ ਹੈ ਇਹ ਝੋਟੀ, ਠੀਕ ਹੈ। ਤੇ ਪੁੜੇ ਪਾੜੇ ਵੀ ਬਿਲਕੁਲ ਚੱਕਵਿਆਂ ਦੀ ਹੈ। ਵੈਸੇ ਜਿਹੜੇ ਵੀਰ ਭਰਾ ਬੂਰੀਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਨੂੰ ਝੋਟੀ ਇਹ ਦੋਸਤੋ ਬਹੁਤ ਪਸੰਦ ਆਊਗੀ। ਰੇਟ ਦੋਸਤੋ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। 25 ਕੁ ਮਹੀਨੇ ਬਾਈ ਉਮਰ ਦੱਸਦਾ, ਵੈਸੇ ਠੰਡੇ ਸੁਭਾਅ ਦੀ ਹੈ ਝੋਟੀ ਇਹ।
ਝੋਲੀ ਤਾਂ ਬਹੁਤ ਸਿਰੇ ਹੈ ਜੀ, ਗੱਬਣਾ ਵਰਗੀ ਝੋਲੀ ਪਈ ਹੈ।
ਹਾਂ, ਥਣ ਦੋਸਤੋ ਵਧੀਆ ਦੇਖ ਸਕਦੇ ਹੋ, ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ।
ਲਾਜਵਾਬ ਝੋਲੀ ਲੱਗੀ ਹੈ ਜੀ।
ਹਾਂ, ਤੇ ਬਾਕੀ ਪੂਰੀ ਇਹ ਸ਼ੌਕੀਨ ਝੋਟੀ ਤੁਹਾਨੂੰ ਦੂਜੇ ਨੰਬਰ ਵਾਲੀ ਦਿਖਾਈ ਹੈ। ਰੇਟ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਹੋਊਗਾ ਜਾਇਜ਼ ਜੀ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਦੋਵਾਂ ਦੇ ਵਿੱਚੋਂ ਜਿਹੜਾ ਵੀ ਨਗ ਪਸੰਦ ਆਵੇ, ਪ੍ਰੋਪਰ ਤਸੱਲੀ ਕਰ ਲਿਓ ਤੇ ਰੇਟ ਜਾਇਜ਼ ਹੋਣਗੇ। ਬਾਈ ਦਾ ਨੰਬਰ ਸਕਰੀਨ ਤੇ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।